ਪੋਤਰੀਆਂ ਪੋਤਰੇ ਲਈ ਫਿਰਦੀ ਉਂਗਲੀ ਲਾ ਕੇ, ਕਦੀ ਕਿਸੇ ਬੰਨੇ ਕਦੀ ਕਿਸੇ ਬੰਨੇ। ਇੱਥੇ ਘਰ ਹੀ ਸਾਡਾ, ਸਾਨੂੰ ਕੁਛ ਨਹੀਂ ਪਤਾ ਨਾ ਕੋਈ ਮਿਲਦਾ। ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ ਧੱਕੇ ਖਾਂਦੇ ਫਿਰਦੇ ਆ ਬੱਚੇ ਲਿੱਕੇ। ਅੱਜ ਬੱਚੇ ਪੋਤਰੀਆਂ ਪੋਤਰੇ ਲਿੱਕੇ ਲੋਕਾਂ ਦੇ ਘਰੀ ਲਈ ਫਿਰਦੀ ਆ ਰੋਂਦੀ, ਕਦੀ ਕਿਤੇ ਤੇ ਕਦੀ ਕਿਤੇ ਚੱਲ ਜਾ, ਕਦੀ ਕਿਤੇ ਕਿਸੇ ਦੇ ਘਰ, ਕਦੀ ਗੁਰਦੁਆਰੇ, ਕਦੀ ਕਿਤੇ। ਮਝਬੀ ਸਿੱਖ ਹਾਂ, ਆਪਦਾ ਦਿਹਾੜੀ ਧੱਪਾ ਕਰਕੇ ਖਾਂਦੇ ਆ ਤੇ ਆਪਦਾ ਬੱਚਿਆਂ ਨੇ ਘਰ ਬਣਾਇਆ ਸੀ ਵਧੀਆ, ਹਵੇਲੀ ਵਾਲੀ, ਕਮਰੇ ਪਾਏ ਸੀ, ਸ਼ੈੱਡ ਪਾਇਆ ਸੀ ਤੇ ਅੱਜ ਕੁਛ ਵੀ ਨਹੀਂ ਰਿਹਾ।
ਘਰ ਤੇ ਦਰਿਆ ਆਪਣੇ ਵਿੱਚ ਸਮਾ ਗਿਆ ਕਿ ਇੱਟ ਵੀ ਨਹੀਂ, ਨਿਸ਼ਾਨੀ ਵੀ ਨਹੀਂ ਲੱਭੀ ਹੋਣੀ ਤੁਹਾਨੂੰ।
ਕੋਈ ਨਿਸ਼ਾਨੀ ਨਹੀਂ ਵੀਰੇ, ਕੱਖ ਨਹੀਂ ਲੱਭਾ ਵਿੱਚੋਂ। ਬੱਚੇ ਕੱਢਣ ਦੀ ਕੀਤੀ ਮੈਂ, ਬੱਚੇ ਕੱਢ ਲਿਆ ਆਪਦੇ, ਬਸ ਹੋਰ ਮੈਥੋਂ ਨਹੀਂ ਕੁਛ ਨਿਕਲਿਆ। ਕੁਛ ਨਿਕਲ ਗਿਆ, ਕੁਛ ਨਹੀਂ ਨਿਕਲਿਆ।
ਨੌ ਘਰ ਆ ਜਿਹੜੇ ਰੁੜ ਗਏ ਭਾਜੀ, ਇੱਟ ਤੱਕ ਨਹੀਂ ਲੱਭੀ, ਮਲਬਾ ਸਾਰਾ ਵਿੱਚ ਰੁੜ ਗਿਆ, ਕੁਝ ਘਰਾਂ ਦਾ ਸਮਾਨ ਵੀ ਰੁੜ ਗਿਆ। ਔਖਾ ਭਾਜੀ ਰਹਿਣਾ ਔਖਾ। ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਲੋਕਾਂ ਦੀਆਂ, ਸਮਾਨ ਜਿਹੜਾ ਮਾੜਾ ਮੋੜ ਬਚਿਆ ਵੀ ਬਚਿਆ ਵਰਗਾ, ਨਾ ਬਚਿਆ ਵਰਗਾ। ਬਹੁਤ ਹਾਲਾਤ ਮਾੜੇ ਭਾਜੀ, ਜਿੰਨਾ ਬਣਦਾ ਨਹੀਂ ਕੁਝ ਕਾਹਦੇ ਆ ਜੀਣੇ ਸਾਡੇ, ਇਹਨੂੰ ਤੇ ਆਪ ਹੀ ਰੁੜ ਜਾਂਦੇ ਉਹ ਚੰਗਾ ਨਾ। ਇਸ ਤਰ੍ਹਾਂ ਮਰ ਮਰ ਲਾ ਜ਼ਿੰਦਗੀ ਕੱਟਣੀ ਵੀ ਤੁਹਾਨੂੰ।
ਚੈੱਕ ਦਿੱਤੇ ਤੁਹਾਨੂੰ ਤਾਂ ਸਰਕਾਰ ਨੇ?
ਦਿੱਤੇ ਆ, ਸਰਪੰਚ ਸਾਹਿਬ ਨੂੰ ਦਿੱਤੇ, ਆਉਂਦਾ ਤੁਹਾਡੇ ਖਾਤੇ 'ਚ ਪਾ ਦੂਗਾ ਤੇ ਫੋਟੋਆਂ ਲਵਾ ਲਈਆਂ ਲਾਉਣ ਘਰਾਂ ਦੀਆਂ ਸਾਡੀਆਂ।
ਅੱਛਾ, ਫਿਰ ਚੈੱਕ ਵਾਪਸ ਲੈ ਗਏ?
ਵਾਪਸ ਹੋ ਗਏ ਸਾਹਿਬ ਜੀ, ਤੁਹਾਨੂੰ ਫੰਡ ਵਧਾ ਕੇ ਦਵਾਂਗੇ ਜੀ। ਨਾ ਫੰਡ ਵਧਾਇਆ ਤੇ ਨਾ ਸਾਨੂੰ ਦਿੱਤੇ ਜੀ। ਮਤਲਬ ਸਾਨੂੰ 1 ਰੁਪਈਆ ਨਹੀਂ ਸਰਕਾਰ ਲੋਇਆ।
ਸਰਕਾਰ ਪਹੁੰਚੀ? 2 ਮਹੀਨੇ ਹੋ ਗਏ ਬੇਘਰ ਬੈਠੇ ਤੁਸੀਂ।
ਕੋਈ ਨਹੀਂ ਪਹੁੰਚਿਆ ਭਾਜੀ, ਕੋਈ ਨਹੀਂ ਪਹੁੰਚਿਆ।
ਸਰਕਾਰ ਦਾ ਨਾਲ ਕੋਈ ਗੱਲਬਾਤ ਨਹੀਂ ਹੋਈ ਤੁਹਾਡੀ?
ਕੋਈ ਗੱਲਬਾਤ ਨਹੀਂ ਹੋਈ ਭਾਜੀ, ਕੋਈ ਗੱਲ।
ਏਰੀਆ ਵਾ, ਇੱਥੇ ਸਾਡੇ ਘਰ ਹੀ, ਉਹ ਉੱਥੇ ਚਾਚੇ ਦੇ ਪੁੱਤਾਂ ਦੇ ਘਰ ਹੀ, ਉਹ ਉੱਥੇ ਇਹਦੇ ਘਰ ਹੀ, ਮੁੰਡੇ ਦੇ, ਇਸਦੇ ਵਿਚਾਰੇ ਦੇ, ਇੱਧਰ ਤਿੰਨ ਘਰ ਉਹ ਉੱਥੇ ਹੀ, ਮਤਲਬ ਨੌ ਘਰ ਹੀ ਸਾਡੇ ਜਿਹੜੇ, ਤੇ ਸਾਡੇ ਸਾਰੇ ਰਫੂ ਦਫੂ ਹੋ ਗਏ, ਸਾਨੂੰ ਪਤਾ ਨਹੀਂ ਲੱਗਦਾ। ਵਿੱਚੇ ਟੋਕੇ ਚਲੇ ਗਏ, ਵਿੱਚੇ ਇੰਜਣ ਚਲੇ ਗਏ, ਵਿੱਚੇ ਹੱਲਾਂ ਚਲੇ ਗਈਆਂ, ਵਿੱਚੇ ਸੁਹਾਗੇ ਚਲੇ ਗਏ, ਹੋਰ ਘਰ ਦੇ ਮੰਜੇ ਜਿਹੜੇ ਮੰਜੇ ਵੀ ਚਲੇ ਗਏ ਸਾਡੇ ਵਿੱਚ ਜਿਹੜੇ ਜਿੰਨੇ ਹਾਂ ਮੰਜੇ, ਬੋਰ ਜਿਹੜੇ ਸਮਰਸੀਬਲ ਮੋਟਰਾਂ ਸੀ, ਤਿੰਨ ਬੋਰ ਚਾਰ ਬੋਰ ਗਏ ਮੇਰੇ, ਚਾਰ ਬੋਰ ਗਏ ਆ।
ਚੰਗੇ ਭਲੇ ਵਸਦੇ ਰਸਦੇ ਮੰਗਤੇ ਬਣਾਦਾ ਰੱਬ ਨੇ ਸਾਨੂੰ। ਸਾਡੀ ਹੈਲਪ ਕਰਨ ਨੂੰ ਸਰਕਾਰ ਤਿਆਰ ਨਹੀਂ ਗੀ। ਸਾਨੂੰ ਥਾਂ ਲੈ ਕੇ ਦਿੱਤਾ ਜਾਵੇ, ਸਾਡੇ ਘਰ ਬਾਰ ਬਣਾਏ ਜਾਣ, ਜੋ ਸਾਡੇ ਸਿਰ ਤੇ ਕਰਜ਼ਾ ਚੜਿਆ ਉਹ ਸਰਕਾਰ ਮਾਫ ਕਰ ਦੇ ਸਾਡਾ। ਅਸੀਂ ਸਵੇਰੇ ਆ ਜਾਈਦਾ, ਰਾਤ ਨੂੰ ਜਾ ਕੇ ਕਿਸੇ ਦੇ ਘਰੇ ਰਾਤ ਕੱਢ ਲਈਦੀ, ਸਵੇਰੇ ਉੱਠੀਦਾ, ਇੱਥੇ ਉੱਠ ਕੇ ਇੱਥੇ ਆ ਜਾਈਦਾ ਵਾ। ਆਣ ਕੇ ਸੋਚਦੇ ਰਹੀਦਾ ਵੀ ਕਦੋਂ ਸਾਡਾ ਘਰ ਬਣੂਗਾ, ਕਦੋਂ ਅਸੀਂ ਘਰ ਵਾਲੇ ਬਣਾਂਗੇ। ਮੰਗਤੇ ਰੱਬ ਨੇ ਜੇ ਸਾਨੂੰ ਬਣਾ ਦਿੱਤਾ ਵਾ।
ਪਰ ਸਰਕਾਰਾਂ ਨੇ ਪਾਣੀ ਛੱਡਿਆ ਤੇ ਰੱਬ ਨੇ ਗਾੜੀ ਸਾਡੇ ਘਰ ਉੜੇ। ਜੇ ਸਰਕਾਰਾਂ ਪਾਣੀ ਥੋੜਾ ਥੋੜਾ ਛੱਡਣ, ਕਿਸੇ ਹਿਸਾਬ ਮਿਕਦਾਰ ਨਾਲ ਛੱਡਣ, ਦਰਿਆਵਾਂ ਦੀ ਖਲਾਈ ਕਰਨ, ਦਰਿਆ ਡੂੰਘੇ ਹੋਣ ਤੇ ਆਪੇ ਨਾ ਪਾਣੀ ਪਾਸੇ ਟੁੱਟੇ, ਨਾ ਕਿਸੇ ਦਾ ਨੁਕਸਾਨ ਹੋਵੇ, ਨਾ ਫਸਲਾਂ ਮਰਨ, ਨਾ ਘਰ ਰੁੜਨ।
ਉਹਨੇ ਬਚੇ ਨਹੀਂ ਕੋਈ?
ਬਚਿਆ ਕੁਛ ਨਹੀਂ, ਬਚਿਆ ਕੱਖ ਨਹੀਂ ਆ ਬਚਿਆ।
ਜ਼ਮੀਨ ਵੀ ਨਹੀਂ ਬਚੀ ਕੋਈ?
ਨਾ ਜ਼ਮੀਨ ਬਚੀ ਆ, ਨਾ ਘਰ ਬਚੇ ਆ, ਕੁਛ ਨਹੀਂ ਬਚਿਆ ਜੀ।
ਕਿੰਨੇ ਕਿੱਲੇ ਸੀ ਤੁਹਾਡੇ?
ਮੇਰੇ ਕੋਲ 8.5 ਕਿੱਲੇ ਸੀ, ਮੇਰੇ ਤਿੰਨ ਬੱਚੇ ਆ ਜੀ।
8.5 ਕਿੱਲੇ ਦੇ 8.5 ਕਿੱਲੇ ਹੀ ਰੋੜ ਕੇ ਲੈ ਗਏ, ਨਾਲ ਹੀ ਘਰ?
ਨਾਲ ਹੀ ਘਰ।
ਜ਼ਮੀਨ ਦੇ ਵਿੱਚ ਹੀ ਘਰ ਸੀਗੇ?
ਜ਼ਮੀਨ ਦੇ ਵਿੱਚ ਹੀ ਘਰ ਸੀ।
ਉੱਥੇ ਬੈਠ ਕੇ ਕੀ ਉਡੀਕ ਕਰਦੇ ਹੁਣ?
ਉਡੀਕ ਅਸੀਂ ਇਹੋ ਕਰਦੇ ਹਾਂ ਵੀ ਸਾਡੀ ਸਰਕਾਰ ਕੋਈ ਬਾਂਹ ਫੜੇ, ਸਾਨੂੰ ਇੱਥੇ ਕੋਈ ਵੇਖ ਕੇ ਚਾਖੇ, ਜਿਸ ਤਰ੍ਹਾਂ ਮੀਡੀਆ ਤੁਸੀਂ ਸਾਡੇ ਡਏ ਜੇ ਵਜਨ ਲੈਣ ਡਏ, ਪੁੱਛਣ ਡਏ ਸਾਨੂੰ, ਕੋਈ ਸਾਡੀ ਕੋਈ ਸੁਣਵਾਈ ਹੋਵੇ, ਸਾਡਾ ਕੋਈ ਨਾ ਕੋਈ ਸਾਡਾ ਹੱਲ ਨਿਕਲੇ, ਸਾਨੂੰ ਕੋਈ ਇੱਥੋਂ ਦਰਿਆ ਤੋਂ ਪਿਛਾਂਹ ਕੇ ਸਾਨੂੰ ਥਾਂ ਲੈ ਕੇ ਦਿੱਤਾ ਜਾਵੇ, ਕੋਈ 10-10 ਮਰਲੇ ਥਾਂ ਲੈ ਦਿਓ। ਅਸੀਂ ਡੰਗਰ ਵੱਛੇ ਵਾਲੇ ਆ, ਮੱਝਾਂ ਮੁੱਝਾਂ ਰੱਖੀਆਂ, ਗਾਈਂ ਰੱਖੀਆਂ ਸੀ, ਉਹ ਵੀ ਸਾਡੀਆਂ ਡੁੱਬਦੀਆਂ ਡੱਬਦੀਆਂ ਅਸੀਂ ਲੈ ਗਏ। ਚਲੋ ਨਿਗਾਹ ਨੂੰ ਕੋਈ ਕਿਸੇ ਦੇ ਘਰ ਬੰਨੀਆਂ, ਕਿੰਨਾ ਚਿਰ ਕਿਸੇ ਦੇ ਘਰ ਬੰਨਾਂਗੇ, ਕਿੰਨਾ ਚਿਰ ਅਸੀਂ ਪਰਿਵਾਰ ਆਪਦਾ ਕਿਸੇ ਦੇ ਘਰ ਰੱਖਾਂਗੇ, ਧੀਆਂ ਭੈਣਾਂ ਮੁਟਿਆਰਾਂ ਵਾ, ਕਿੰਨਾ ਚਿਰ ਅਸੀਂ ਘਰ ਦੇ ਕਿਸੇ ਦੇ ਘਰ ਰਹਿ ਸਕਾਂਗੇ?
ਬੇਘਰ ਹੋ ਗਏ।
ਬੇਘਰ ਹੋਏ ਪਏ ਆ।
ਜਿੱਥੇ ਕਦੇ, ਜਿਸ ਘਰ ਵਿੱਚ ਕਦੇ ਬੱਚੇ ਖੇਡਦੇ ਸੀ, ਜਿੱਥੇ ਹੱਸਦੇ ਖੇਡਦਾ ਪਰਿਵਾਰ ਸੀ, ਉਹ ਨੌ ਘਰ ਉਜਾੜ ਕੇ ਲੈ ਗਿਆ ਇਹ ਬਿਆਸ ਦਰਿਆ। ਇੱਥੇ ਘਰ ਸੀਗੇ, ਨੌ ਘਰ ਜੋ ਦਰਿਆ ਆਪਣੇ ਵਿੱਚ ਵਹਾ ਕੇ ਲੈ ਗਿਆ। ਪਰਿਵਾਰ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਇਹ ਹਾਲਾਤ ਬਣ ਗਏ ਨੇ। ਤੇ ਅੱਜ ਦਰਿਆ ਦੇ ਕੰਢੇ ਤੇ, ਇਹ ਦਰਿਆ ਤੁਹਾਨੂੰ ਦੱਸ ਦਈਏ, ਇਹ ਦਰਿਆ ਇੱਥੇ ਨਹੀਂ ਸੀਗਾ, ਇਹ ਦਰਿਆ ਇੱਥੋਂ 2-3 ਕਿਲੋਮੀਟਰ ਇੱਕ ਸਾਈਡ ਤੇ ਸੀਗਾ, ਜਿੱਥੋਂ ਕਿ ਬੰਨ੍ਹ ਟੁੱਟਾ ਤੇ ਉਹਨੇ ਨਵਾਂ ਵਹਿਣ ਉੱਥੋਂ ਨਵਾਂ ਬਣਾ ਲਿਆ, ਦੋ ਫਾੜ ਦਰਿਆ ਹੋ ਗਿਆ। ਬਿਆਸ ਦਰਿਆ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ ਨੇ। ਤੇ ਆਓ ਗੱਲ ਕਰਦੇ ਹਾਂ ਬਜ਼ੁਰਗ ਮਾਤਾ ਦੇ ਨਾਲ, ਜਿਹੜੇ ਕਿ ਭਾਵੁਕ ਵੀ ਨੇ, ਤੇ ਗੱਲ ਕਰਦੇ। ਕੀ ਕਹਿਣਾ ਮਾਤਾ ਜੀ?
ਵੀਰ, ਸਾਡਾ ਘਰ ਰੁੜ ਗਿਆ, ਸਭ ਕੁਛ ਰੁੜ ਗਿਆ, ਕੋਈ ਨਹੀਂ ਬਚਿਆ। ਇੱਥੇ ਘਰ ਹੀ ਸਾਡਾ ਤੇ ਘਰ ਹੀ ਸਾਨੂੰ ਕੁਛ ਨਹੀਂ ਬਚਿਆ, ਨਾ ਕੋਈ ਮਿਲਦਾ। ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਧੱਕੇ ਖਾਂਦੇ ਫਿਰਦੇ ਆ ਬੱਚੇ ਲੈ ਕੇ। ਅੱਜ ਬੱਚੇ ਪੋਤਰੀਆਂ ਪੋਤਰੇ ਲੈ ਕੇ ਲੋਕਾਂ ਦੇ ਘਰੀ ਲਈ ਫਿਰਦੀ ਆ ਰੋਂਦੀ, ਕਦੀ ਕਿਤੇ ਤੇ ਕਦੀ ਕਿਤੇ ਚੱਲ ਜਾ, ਕਦੀ ਕਿਤੇ ਕਿਸੇ ਦੇ ਘਰ, ਕਦੀ ਗੁਰਦੁਆਰੇ, ਕਦੀ ਕਿਤੇ। ਉਹ ਪੋਤਰੀਆਂ ਪੋਤਰੇ ਆ, ਸਾਰਾ ਘਰ ਰੁੜ ਗਿਆ, ਕੋਈ ਨਹੀਂ ਬਚਿਆ। ਪੈਲੀ ਪੈਲੀ ਵੀ ਨਹੀਂ ਬਚੀ, ਪੈਲੀ 2 ਕਿੱਲੇ ਸੀ, ਪੈਲੀ ਵੀ ਨਹੀਂ ਬਚੀ।
ਕਿੰਨੇ ਹੁਣ ਬੱਚੇ ਬੈਠੇ ਆ, ਰੋਟੀ ਖਵਾ ਰਹੇ ਸੀ ਉਹਨਾਂ ਬੱਚਿਆਂ ਨੂੰ ਤੁਸੀਂ?
ਹਾਂਜੀ, ਬੱਚੇ ਖਾਂਦੇ ਰੋਟੀ।
ਜਿਹੜੇ ਘਰ ਇੱਥੇ ਦਰਿਆ ਪਹਿਲਾਂ ਹੈ ਸੀ ਜਾਂ ਨਹੀਂ?
ਨਹੀਂ ਵੀਰੇ, ਉਧਰ ਹੀ ਦਰਿਆ ਪਰੇ ਨੂੰ ਹੀ, ਇੱਥੇ ਸਾਡੇ ਘਰ ਹੀ। ਦਰਿਆ ਦੇ ਪਰੇ ਨੂੰ ਜਾਂਦਾ ਸੀ, ਇਹਨੂੰ ਤੇ ਵਹਿਣ ਕਰ ਗਿਆ, ਉਹ ਇੱਧਰ ਹੀ ਘਰ ਹੀ।
ਕੀ ਕੀ ਰੁੜਿਆ?
ਵੀਰੇ ਬੜਾ ਕੁਛ ਰੁੜ ਗਿਆ, ਬਥੇਰੇ ਲਾਗੇ ਵੀ ਗਵਾਂਢੀਆਂ ਦਾ ਵੀ ਨਿਸ਼ਕਾਨ ਵਾਧੂ ਹੋਇਆ, ਆਪਦਾ ਵੀ 9 ਘਰ ਸਾਡੇ ਰੁੜ ਗਏ ਆ। 9 ਘਰ ਰੁੜੇ ਆ, ਗਵਾਂਢੀਆਂ ਦੇ ਵੀ 8 ਘਰ, ਜੱਟਾਂ ਦੇ, ਜ਼ਿਮੀਂਦਾਰਾਂ ਦੇ, ਤੇ ਇੱਕ ਅਸੀਂ ਮਝਬੀ ਸਿੱਖ ਹਾਂ, ਆਪਦਾ ਦਿਹਾੜੀ ਧੱਪਾ ਕਰਕੇ ਖਾਂਦੇ ਆ। ਤੇ ਆਪਦਾ ਬੱਚਿਆਂ ਨੇ ਘਰ ਬਣਾਇਆ ਸੀ ਵਧੀਆ, ਹਵੇਲੀ ਵਾਲੀ, ਇੱਕ ਕਮਰੇ ਪਾਏ ਸੀ, ਸ਼ੈੱਡ ਪਾਇਆ ਸੀ। ਤੇ ਅੱਜ ਕੁਛ ਵੀ ਨਹੀਂ ਰਿਹਾ ਤੇ ਅੱਜ ਧੱਕੇ ਖਾਂਦੇ ਫਿਰਦੇ, ਕਦੀ ਕਿਤੇ, ਕਦੀ ਕਿਤੇ, ਕਦੀ ਕਿਸੇ ਦੇ ਘਰ, ਕਦੀ ਗੁਰਦੁਆਰੇ, ਕਦੀ ਕਿਤੇ। ਜਵਾਕਾਂ ਨੂੰ ਉਂਗਲੀ ਲਾ ਲੈਣੀ ਤੇ ਤੁਰ ਪੈਂਦੀ ਆ ਲੋਕਾਂ ਦੇ ਘਰੀ ਲੈ ਕੇ, ਕਦੀ ਕਿਤੇ, ਕਦੀ ਕਿਤੇ।
ਅੱਜ ਖੁੱਲੇ ਅਸਮਾਨ ਦੇ ਵਿੱਚ ਬੈਠੇ ਹੋ।
ਖੁੱਲੇ
ਇਹ ਹੁਣ ਘਰ ਤੇ ਮਿਲਣਾ ਨਹੀਂ, ਘਰ ਤੇ ਦਰਿਆ ਆਪਣੇ ਵਿੱਚ ਸਮਾ ਗਿਆ। ਮੈਨੂੰ ਲੱਗਦਾ ਕੋਈ ਇੱਟ, ਇੱਕ ਇੱਟ ਵੀ ਨਹੀਂ, ਨਿਸ਼ਾਨੀ ਵੀ ਨਹੀਂ ਲੱਭੀ ਹੋਣੀ।
ਕੋਈ ਨਿਸ਼ਾਨੀ ਨਹੀਂ ਵੀਰੇ, ਕੱਖ ਨਹੀਂ ਲੱਭਾ ਵਿੱਚੋਂ। ਬੱਚੇ ਕੱਢਣ ਦੀ ਕੀਤੀ ਮੈਂ, ਬੱਚੇ ਕੱਢ ਲਏ ਆਪਦੇ, ਬਸ ਹੋਰ ਮੈਥੋਂ ਨਹੀਂ ਕੁਛ ਨਿਕਲਿਆ। ਕੁਛ ਨਿਕਲ ਗਿਆ, ਕੁਛ ਨਹੀਂ ਨਿਕਲਿਆ। ਕੁਛ ਨਹੀਂ ਨਿਕਲਿਆ। ਬੱਚੇ ਹੀ ਬੱਚੇ ਕੱਢੇ, ਬੱਚੇ ਲੈ ਕੇ ਭੱਜ ਗਈ ਮੈਂ ਆਪਦੇ। ਤੇ ਮਾੜਾ ਮੋਟਾ ਕੁਛ ਲੀੜੇ ਲੱਤਾ ਕੱਢਿਆ ਵਾ ਜਿਹੜਾ ਉੱਤੇ ਲੈਨੇ ਆ ਆਪਦੇ ਗਲ ਪਾਉਣ ਵਾਲੇ, ਤੇ ਬਾਕੀ ਤੇ ਰੁੜ ਗਏ ਸਭ ਕੁਛ। ਕੋਈ ਬਚਿਆ ਨਹੀਂ ਕੁਛ ਵੀ। ਪੋਤਰੀਆਂ ਪੋਤਰੇ ਲਈ ਫਿਰਦੀ ਉਂਗਲੀ ਲਾ ਕੇ, ਕਦੀ ਕਿਸੇ ਬੰਨੇ, ਕਦੀ ਕਿਸੇ ਬੰਨੇ, ਕਦੀ ਕਿਤੇ।
ਸਰਕਾਰ ਨੂੰ ਕੁਝ ਸਰਕਾਰ ਵੱਲੋਂ ਮਿਲਿਆ?
ਕੋਈ ਸਹੂਲਤ ਨਹੀਂ ਮਿਲੀ ਅਜੇ ਸਾਨੂੰ ਸਰਕਾਰ ਵੱਲੋਂ। ਭੈਣ ਭਰਾ ਸਹੂਲਤ ਕਰਦੇ ਆ ਤੇ ਆਉਂਦੇ ਵੀਰ, ਕੋਈ 2000 ਦੇ ਗਿਆ, ਕੋਈ 5 ਦੇ ਗਿਆ। ਤੇ ਹੋਰ ਕੋਈ ਨਹੀਂ ਕਰਦਾ, ਭੈਣ ਭਰਾ ਕਰਦੇ ਆ ਜਿਹੜੇ ਆਉਂਦੇ ਆ।
ਸਰਕਾਰ ਵੱਲੋਂ ਚੈੱਕ ਮਿਲਿਆ?
ਨਹੀਂ ਮਿਲਿਆ ਜੇ।
ਕੋਈ ਚੈੱਕ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ।
ਤੁਸੀਂ ਹਾਲਾਤ ਦੇਖ ਸਕਦੇ ਹੋ, ਦੁੱਖ ਜਿਹੜਾ ਇਹਨਾਂ ਦਾ ਜਰਿਆ ਨਹੀਂ ਜਾ ਸਕਦਾ, ਪਰ ਇਹ ਆ ਕਿ ਇਹ ਦੁੱਖ ਬਹੁਤ ਵੱਡੇ ਨੇ ਜਿਨ੍ਹਾਂ ਦੇ ਘਰ ਰੁੜ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ, ਪਰ ਰੋਟੀ ਛਕ ਰਹੇ ਨੇ ਦਰਿਆ ਦੇ ਕੰਢੇ ਤੇ ਬੈਠੇ। ਇਹ ਦਰਿਆ ਨਹੀਂ ਸੀ, ਇਹ ਖੇਤ ਸੀਗੇ। ਔਰ ਸੋਚਦੇ ਨੇ ਕਿ ਇਹ ਮਾੜਾ ਸਮਾਂ ਸਾਡੇ ਤੇ, ਕਦੇ ਇਹਨਾਂ ਨੇ ਸੋਚਿਆ ਵੀ ਨਹੀਂ ਹੋਊਗਾ ਕਿ ਇਦਾਂ ਦਾ ਮਾੜਾ ਸਮਾਂ ਸਾਡੇ ਤੇ ਆਊਗਾ। ਭਾਜੀ ਉੱਠੋ ਮਾੜਾ ਜਿਹਾ, ਗੱਲ ਕਰਨੀ ਚਾਹੁੰਦੇ ਹਾਂ ਅਸੀਂ। ਖੜੇ ਹੋ ਜਾਓ। ਕੀ ਕਹਿਣਾ ਜੀ?
ਬਹੁਤ ਹਾਲਾਤ ਮਾੜੇ ਭਾਜੀ, ਬਹੁਤ ਮਾੜੇ ਆ।
ਤੁਹਾਡਾ ਵੀ
ਦੱਸ ਨਹੀਂ ਸਕਦੇ। ਹਾਂਜੀ, ਦੱਸ ਨਹੀਂ ਸਕਦੇ ਕੁਝ। ਕਦੀ ਕਦੇ ਟਾਈਮ ਪਾਸ ਕਰਦੇ, ਕਦੀ ਕਦੇ ਭਾਜੀ। ਪੁੱਛ ਨਹੀਂ ਦਾ। ਨੌ ਘਰ ਆ ਜਿਹੜੇ ਰੁੜ ਗਏ ਭਾਜੀ, ਇੱਟ ਤੱਕ ਨਹੀਂ ਲੱਭੇ, ਮਲਬਾ ਸਾਰਾ ਵਿੱਚ ਰੁੜ ਗਿਆ, ਕੁਝ ਘਰਾਂ ਦਾ ਸਮਾਨ ਵੀ ਰੁੜ ਗਿਆ।
ਬੋਰ ਵੀ ਸਭ ਕੁਝ।
ਸਰ ਸਭ ਕੁਝ ਹੀ ਰੁੜ ਗਿਆ
ਮੋਟਰਾਂ ਰੁੜ ਗਈਆਂ, ਸਮਰਸੀਬਲ ਮੋਟਰਾਂ ਰੁੜ ਗਈਆਂ ਵਾ, ਇੰਜਣ ਰੁੜ ਗਏ ਆ, ਰੁੜ ਗਏ, ਹੱਲਾਂ ਰੁੜ ਗਈਆਂ।
ਬੜਾ ਔਖੇ ਬਹੁਤ ਹਾਲਾਤ ਮਾੜੇ ਭਾਈ, ਬਹੁਤ।
ਕਰ ਸਕਦੇ ਟੋਕੇ ਰੁੜ ਗਏ ਪੱਠੇ ਕੁਤਰਨ ਵਾਲੇ।
ਅਸੀਂ ਚਾਹੁੰਦੇ ਨਹੀਂ ਕਿ ਹਾਂ ਵੀ ਕਿਸੇ ਦਾ ਦਿਲ ਦੁਖਾਈਏ, ਪਰ ਅਸੀਂ ਇਹ ਹਾਲਾਤ ਜ਼ਰੂਰ ਦਿਖਾਉਣੇ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਵੀ ਜਿੱਥੇ ਕੋਈ ਨਹੀਂ ਪਹੁੰਚਦਾ ਉੱਥੇ ਮੀਡੀਆ ਇਹ ਤੁਹਾਨੂੰ ਜਾਣਕਾਰੀ ਦੇ ਰਿਹਾ ਹੈ ਕਿ ਇਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੇ ਨੌ ਘਰ ਬਿਆਸ ਦਰਿਆ ਆਪਣਾ ਨਵਾਂ ਵਹਿਣ ਲੈ ਬੈਠਾ, ਜਿੱਥੇ ਘਰ ਸੀਗੇ ਉੱਥੇ ਆਪਣੀ ਜਗ੍ਹਾ ਬਣਾ ਲਈ ਇਸਨੇ।
ਸਰਕਾਰ ਵੱਲੋਂ 1 ਰੁਪਈਏ ਦੀ ਹੈਲਪ ਨਹੀਂ ਹੋਈ ਜੀ।
ਔਰ ਉਹ ਤਸਵੀਰਾਂ ਦੇਖ ਸਕਦੇ ਦੀ।
ਮੌਕੇ ਦੂਜੇ ਬੰਨੇ ਨੂੰ ਮੋੜ ਲਿਆ ਨੇ ਜੀ।
ਤਿੰਨ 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 ਪੀੜ੍ਹੀਆਂ ਹੋ ਗਈਆਂ ਸਾਨੂੰ ਵਸਦਿਆਂ ਨੂੰ ਇੱਥੇ, ਤਿੰਨ ਤਿੰਨ ਪੀੜ੍ਹੀਆਂ ਹੋ
ਹਾਂ।
ਮੌਕੇ
ਗਈਆਂ ਸਾਨੂੰ ਇੱਥੇ ਵਸਦਿਆਂ ਨੂੰ, ਜਿਹੜੇ ਅੱਜ ਅਸੀਂ ਕੰਗਾਲ ਹੋ ਗਏ ਹਾਂ। ਮਤਲਬ ਕੋਈ ਸਾਨੂੰ ਯਾਦ ਚੇਤਾ ਨਹੀਂ ਵੀ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਸਾਨੂੰ ਇੱਥੇ ਵਸਦਿਆਂ ਨੂੰ। ਤੇ ਸਾਨੂੰ ਨਹੀਂ ਪਤਾ ਵੀ ਇਹ ਦਰਿਆ ਸਾਡੇ ਵਹਿਣ ਕਰ ਜੂ ਇੱਧਰ ਨੂੰ। ਪਾਸੇ ਦਰਿਆ ਚੱਲਦਾ ਸੀ, ਇੱਥੋਂ 2 ਕਿਲੋਮੀਟਰ ਸਾਈਡ ਤੇ ਸੀ, ਤੇ ਸਾਨੂੰ ਨਹੀਂ ਪਤਾ ਵੀ ਸਾਡੇ ਘਰ ਹੀ ਇਹ ਲੈ ਜੂ, ਰੋੜ ਕੇ ਲੈ ਜੂਗਾ।
ਹੂੰ।
ਇੰਨੀ ਆਸ ਨਹੀਂ ਹੈਗੀ ਜਾਨੂੰ ਤੇ
ਇੰਨੀ ਸਾਨੂੰ ਆਸ ਹੀ ਨਹੀਂ, ਕਦੇ ਸੋਚਿਆ ਹੀ ਨਹੀਂ ਅਸੀਂ ਵੀ ਇਹ ਸਾਡੇ ਘਰ ਹੀ ਲੈ ਜੂ ਰੋੜ ਕੇ।
ਹੂੰ। ਹੂੰ।
ਆਹ ਹੁਣ ਘਰ ਇੱਥੇ ਕਿਹੜਾ ਕਹੂਗਾ ਸਾਡੇ ਘਰ ਆ। ਆਹ ਜਿਹੜੀ ਸਾਡਾ ਏਰੀਆ ਵਾ, ਇੱਥੇ ਸਾਡੇ ਘਰ ਹੀ, ਉਹ ਉੱਥੇ ਚਾਚੇ ਦੇ ਪੁੱਤਾਂ ਦੇ ਘਰ ਹੀ, ਉਹ ਉੱਥੇ ਇਹਦੇ ਘਰ ਹੀ, ਮੁੰਡੇ ਦੇ ਇਸਦੇ ਵਿਚਾਰੇ ਦੇ। ਇੱਧਰ ਤਿੰਨ ਘਰ ਉਹ ਉੱਥੇ ਹੀ, ਮਤਲਬ ਨੌ ਘਰ ਹੀ ਸਾਡੇ ਜਿਹੜੇ, ਤੇ ਸਾਡੇ ਸਾਰੇ ਰਫੂ ਦਫੂ ਹੋ ਗਏ। ਸਾਨੂੰ ਪਤਾ ਨਹੀਂ ਲੱਗਦਾ, ਵਿੱਚੇ ਟੋਕੇ ਚਲੇ ਗਏ, ਵਿੱਚੇ ਇੰਜਣ ਚਲੇ ਗਏ, ਵਿੱਚੇ ਹੱਲਾਂ ਚਲੇ ਗਈਆਂ, ਵਿੱਚੇ ਸੁਹਾਗੇ ਚਲੇ ਗਏ।
ਹੂੰ।
ਹੋਰ ਘਰ ਦੇ ਮੰਜੇ ਜਿਹੜੇ ਮੰਜੇ ਵੀ ਚਲੇ ਗਏ ਸਾਡੇ ਵਿੱਚ ਜਿਹੜੇ ਜਿੰਨੇ ਹਾਂ ਮੰਜੇ ਬੋਰ ਜਿਹੜੇ ਸਮਰਸੀਬਲ ਮੋਟਰਾਂ ਸੀ, ਤਿੰਨ ਬੋਰ ਚਾਰ ਬੋਰ ਗਏ ਮੇਰੇ, ਚਾਰ ਬੋਰ ਗਏ ਆ।
ਬੋਰ। ਹੂੰ। ਹੂੰ।
ਤਿੰਨ ਬੋਰ ਇਹਨਾਂ ਮੁੰਡਿਆਂ ਦੇ, ਇਹ ਮੁੰਡੇ ਦੇ ਗਏ ਆ, ਸਮਰਸੀਬਲ ਮੋਟਰਾਂ ਪਾਈਆਂ ਸੀ ਵਿੱਚ।
ਹੂੰ। ਹੂੰ।
ਤੇ ਇਹਦਾ ਬੋਰ ਇੰਜਣ ਟੋਕਾ ਜੋ ਇਹਦਾ ਵਿਚਾਰੇ ਦਾ ਗਰੀਬ ਦਾ ਗਿਆ।
ਹੂੰ।
ਤੇ ਇਹਨਾਂ ਘਰਾਂ ਦੇ ਵਿੱਚੋਂ ਵੀ ਇਹਨਾਂ ਦੇ ਦੋ ਬੋਰ ਇਹਨਾਂ ਦੇ ਗਏ ਆ। ਹੈਂ, ਇਸ ਤਰ੍ਹਾਂ ਕਰਕੇ ਸਾਡਾ ਨੁਕਸਾਨ ਤਾਂ ਅਸੀਂ ਮਤਲਬ ਦੱਸ ਹੀ ਨਹੀਂ ਸਕਦੇ ਵੀ ਕਿੰਨਾ ਕੁ ਸਾਡਾ ਨੁਕਸਾਨ ਹੋ ਗਿਆ।
ਹੂੰ। ਹੂੰ।
ਨੁਕਸਾਨ ਵੱਲੋਂ ਤੇ ਸਾਡੀ ਹੱਦਾਂ ਹੀ ਟੁੱਟ ਗਈਆਂ। ਜਿੰਨਾ ਹੁਣ ਅਸੀਂ ਮਤਲਬ ਜਿੰਨਾ ਸਾਡਾ ਨੁਕਸਾਨ ਹੋ ਗਿਆ, ਅਸੀਂ ਬਣਾ ਹੀ ਨਹੀਂ ਸਕਦੇ ਕਦੇ ਵੀ, ਨਾ ਸਾਡੇ ਤੋਂ ਬਣਨਾ ਹੀ ਆ।
ਸਰਕਾਰ ਨੇ ਤਾਂ ਕੋਈ ਨਾ ਕੋਈ ਸਹੂਲਤ ਤੁਹਾਨੂੰ ਦਿੱਤੀ ਹੋਊਗੀ, ਸਰਕਾਰ ਇੱਥੇ ਪਹੁੰਚੀ ਹੋਊਗੀ।
ਕੁਛ ਨਹੀਂ ਅਜੇ ਤੱਕ ਕੋਈ।
2 ਮਹੀਨੇ ਹੋ ਗਏ ਤੁਹਾਨੂੰ ਵਿਲਕਦਿਆਂ ਨੂੰ।
ਵਿਲਕਦਿਆਂ ਨੂੰ 2 ਮਹੀਨੇ ਹੋ ਗਏ, ਕੋਈ ਸਾਨੂੰ ਸਹੂਲਤ ਨਹੀਂ ਮਿਲੀ ਅਜੇ ਤੱਕ। ਕੋਈ ਸਾਡੇ ਨਾਲ ਕੋਈ ਸੁਣਵਾਈ ਨਹੀਂ ਹੋਈ ਸਾਡੀ ਅਜੇ ਤੱਕ। ਅਜੇ ਤੱਕ ਕੋਈ ਨਹੀਂ, ਬਸ ਇਸ ਤਰ੍ਹਾਂ ਹੀ ਚੱਲਣ ਡਿਆ ਕੰਮ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਇਹ ਜਗ੍ਹਾ ਕਿਹੜੀ ਹੈ ਦੱਸ ਦਿਓ, ਜਗ੍ਹਾ ਦੱਸ ਦਿਓ ਕਿਹੜੀ ਹੈ ਇਹ।
ਅਜੇ ਤਾਂ ਅਸੀਂ ਧੱਕੇ ਖਾਂਦੇ ਫਿਰਦੇ ਹਾਂ। ਇਹ ਜਗ੍ਹਾ ਰਾਮਪੁਰ ਗੌਰਾ ਜੀ, ਇਹ ਜਗ੍ਹਾ ਰਾਮਪੁਰ ਗੌਰਾ ਹੈ, ਪਿੰਡ ਬਾਊਪੁਰ ਦੇ ਲਾਗੇ ਰਾਮਪੁਰ ਗੌਰਾ, ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਹੈ ਜੀ।
ਹੂੰ। ਸੁਲਤਾਨਪੁਰ। ਹੂੰ।
ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਰਾਮਪੁਰ ਗੌਰਾ ਪਿੰਡ ਆ, ਉੱਥੇ ਰਹਿਣ ਵਾਲੇ ਆ ਅਸੀਂ। ਤਿੰਨ ਪੀੜ੍ਹੀਆਂ ਹੋ ਗਈਆਂ ਸਾਨੂੰ ਇੱਥੇ ਵਸਦਿਆਂ ਨੂੰ, ਤੇ ਬਜ਼ੁਰਗ ਪਹਿਲਾਂ ਵਸਦੇ ਸੀ, ਤਿੰਨ ਪੀੜ੍ਹੀਆਂ ਸਾਨੂੰ ਹੀ ਹੋ ਗਈਆਂ ਇੱਥੇ ਵਸਦਿਆਂ ਨੂੰ, ਪਰ ਕੋਈ ਅਤਾ ਪਤਾ ਨਹੀਂ ਜੀ ਇੱਥੇ ਗਾਂਹ ਸਾਡਾ ਕੀ ਹੱਲ, ਸਾਡਾ ਸਰਕਾਰ ਸਾਡਾ ਹੱਲ ਕੀ ਕਰਨਾ, ਮੈਂ ਤਾਂ ਮੁਸ਼ਕਲ ਦਾ।
ਇੱਥੇ ਤੁਸੀਂ ਬੈਠੇ ਆ, ਉਡੀਕ ਕਰਦੇ ਹੋ, ਪਾਣੀ ਤਾਂ ਬਹੁਤ ਤੇਜ਼ ਆ, ਮੈਨੂੰ ਲੱਗਦਾ ਅੱਧਾ ਕਿੱਲਾ ਕੱਲ ਦਾ ਹੀ ਪਾਣੀ ਤੇ ਵਧਣ ਲੱਗ ਪਿਆ, ਫਿਰ ਢਾਹ ਲਾ ਕੇ ਲਗਾਤਾਰ ਪਾਣੀ ਲਈ ਜਾਂਦਾ।
ਵਾਧਾ ਹੀ ਵਾਧਾ
ਉੱਥੇ ਬੈਠ ਕੇ ਕੀ ਉਡੀਕ ਕਰਦੇ ਹੁਣ?
ਲਈ ਜਾਂਦਾ ਹੀ ਲਈ ਜਾਂਦਾ। ਉਡੀਕ ਅਸੀਂ ਇਹੋ ਕਰਦੇ ਹਾਂ ਵੀ ਸਾਡੀ ਸਰਕਾਰ ਕੋਈ ਬਾਂਹ ਫੜੇ, ਸਾਨੂੰ ਇੱਥੇ ਕੋਈ ਵੇਖੇ ਚਾਖੇ, ਜਿਸ ਤਰ੍ਹਾਂ ਮੀਡੀਆ ਤੁਸੀਂ ਸਾਡੇ ਡਏ ਜੇ ਵਜਨ ਲੈਣ ਡਏ, ਪੁੱਛਣ ਡਏ ਸਾਨੂੰ, ਕੋਈ ਸਾਡੀ ਕੋਈ ਸੁਣਵਾਈ ਹੋਵੇ, ਸਾਡਾ ਕੋਈ ਨਾ ਕੋਈ ਸਾਡਾ ਹੱਲ ਨਿਕਲੇ, ਸਾਨੂੰ ਕੋਈ ਇੱਥੋਂ ਦਰਿਆ ਤੋਂ ਪਿਛਾਂਹ ਕੇ ਸਾਨੂੰ ਥਾਂ ਲੈ ਕੇ ਦਿੱਤਾ ਜਾਵੇ, ਕੋਈ 10-10 ਮਰਲੇ ਥਾਂ ਲੈ ਦਿਓ। ਅਸੀਂ ਡੰਗਰ ਵੱਛੇ ਵਾਲੇ ਹਾਂ, ਮੱਝਾਂ ਰੱਖੀਆਂ, ਗਾਈਂ ਰੱਖੀਆਂ ਸੀ, ਉਹ ਵੀ ਸਾਡੀਆਂ ਡੁੱਬਦੀਆਂ ਡੱਬਦੀਆਂ ਅਸੀਂ ਲੈ ਗਏ। ਚਲੋ ਨਿਗਾਹ ਨੂੰ ਕੋਈ ਕਿਸੇ ਦੇ ਘਰ ਬੰਦੀਆਂ, ਕਿੰਨਾ ਚਿਰ ਕਿਸੇ ਦੇ ਘਰ ਬੰਨਾਂਗੇ, ਕਿੰਨਾ ਚਿਰ ਅਸੀਂ ਪਰਿਵਾਰ ਆਪਦਾ ਕਿਸੇ ਦੇ ਘਰ ਰੱਖਾਂਗੇ? ਧੀਆਂ ਭੈਣਾਂ ਮੁਟਿਆਰਾਂ ਵਾ, ਕਿੰਨਾ ਚਿਰ ਅਸੀਂ ਘਰ ਦੇ ਕਿਸੇ ਦੇ ਘਰ ਰਹਿ ਸਕਾਂਗੇ?
ਬੇਘਰ ਹੋ ਗਿਆ।
ਬੇਘਰ ਹੋਏ ਪਏ ਆ ਅਸੀਂ, ਕਿੰਨਾ ਚਿਰ ਕਿਸੇ ਦੇ ਘਰ ਰਵਾਂਗੇ? ਆਖਰ ਨੂੰ ਤੇ ਅਗਲੇ ਨੇ ਵੀ ਆਪਦਾ ਘਰ ਵਰਤਣਾ ਵਾ। ਜਗ੍ਹਾ ਤੇ ਅੱਜ ਕੱਲ੍ਹ ਸਭ ਤੋਂ ਉਨੀ ਉਨੀ ਹੁੰਦੀ ਆ, ਘਰ ਸਭ ਤੋਂ ਉਹਨਾਂ ਉਹਨੇ ਹੁੰਦੇ, ਉਹਨੇ ਨੇ ਬਰਾਬਰ ਹੁੰਦੇ ਆ। ਤੇ ਅਸੀਂ ਕਿੰਨਾ ਚਿਰ ਕਿਸੇ ਦੇ ਘਰ ਰਵਾਂਗੇ? ਅਸੀਂ ਇਹਨੇ ਸਾਡੀ ਸਰਕਾਰ ਕੋ ਸੁਣੇ, ਸਾਨੂੰ ਕੋਈ ਜਗ੍ਹਾ ਲੈ ਕੇ ਦੇਵੇ ਉਧਰ, ਸਾਨੂੰ ਕੋਈ ਘਰ ਬਣਾ ਕੇ ਦੇਵੇ ਸਾਡਾ ਕੋਈ।
ਤੁਸੀਂ ਜਾਣ ਲਈ ਤਿਆਰ ਹੁੰਦਾ?
ਅਸੀਂ ਜਾਣ ਨੂੰ ਤਿਆਰ, ਉਧਰ ਜਾਣ ਨੂੰ ਤਿਆਰ।
10 ਮਰਲੇ ਬੰਨ ਤੋਂ ਦੂਜੀ ਸਾਈਡ ਤੇ
ਹਾਂ, 10-10 ਮਰਲੇ ਸਾਨੂੰ ਥਾਂ ਲੈ ਦੇਣ, 15-15 ਮਰਲੇ, 10-10 ਮਰਲੇ ਦੇ ਦੇਣ, 15 ਦੇ ਦੇਣ, 10 ਦੇ ਦੇਣ, ਜਿੰਨੇ ਜਿੰਨੇ ਦੇ ਦੇਣਗੇ ਤੇ ਅਸੀਂ ਉਧਰ ਆਪਦਾ ਘਰ ਬਣਾ ਲਾਂਗੇ। ਉਹ ਸਾਡਾ ਘਰ ਬਣਾ ਕੇ ਦੇਵੇ ਸਾਨੂੰ, ਅਸੀਂ ਕੋਈ ਡੰਗਰ ਡੁੰਗਰ ਰੱਖ ਕੇ ਦੁੱਧ ਪਾ ਕੇ ਗੁਜ਼ਾਰਾ ਕਰ ਲਾਂਗੇ, ਕੋਈ ਮਿਹਨਤ ਕਰਕੇ ਗੁਜ਼ਾਰਾ ਕਰ ਲਾਂਗੇ।
ਕੁਝ ਵੀ ਨਹੀਂ ਬਚੇ, ਨਹੀਂ ਕੋਈ
ਬਚਿਆ ਕੁਛ ਨਹੀਂ, ਬਚਿਆ ਕੱਖ ਨਹੀਂ ਆ ਬਚਿਆ।
ਜ਼ਮੀਨ ਵੀ ਨਹੀਂ ਬਚੀ ਕੋਈ?
ਨਾ ਜ਼ਮੀਨ ਬਚੀ ਆ, ਨਾ ਘਰ ਬਚੇ ਆ, ਕੁਛ ਨਹੀਂ ਬਚਿਆ ਜੀ।
ਕਿੰਨੇ ਕਿੱਲੇ ਸੀ ਤੁਹਾਡੇ?
ਮੇਰੇ ਕੋਲ 8.5 ਕਿੱਲੇ ਸੀ, ਮੇਰੇ ਤਿੰਨ ਬੱਚੇ ਆ ਜੀ।
8.5 ਕਿੱਲੇ ਦੇ 8.5 ਕਿੱਲੇ ਹੀ ਰੋੜ ਕੇ ਲੈ ਗਏ, ਨਾਲ ਹੀ ਘਰ?
ਨਾਲ ਹੀ ਘਰ, ਜ਼ਮੀਨ ਦੇ ਵਿੱਚ ਹੀ ਘਰ ਸੀ।
ਜ਼ਮੀਨ ਦੇ ਵਿੱਚ ਹੀ ਘਰ ਸੀਗੇ?
ਤਿੰਨ ਮੁੰਡੇ ਆ ਮੇਰੇ।
ਹਾਂ।
ਤਿੰਨਾਂ ਮੁੰਡਿਆਂ ਨੂੰ ਕਿੰਨੀ ਕਿੰਨੀ ਆਉਣੀ ਆ, ਲਾ ਲਓ ਹਿਸਾਬ ਤੁਸੀਂ ਅੱਗੇ ਮਤਲਬ। ਹੈਂ, ਤੇ 8.5 ਕਿੱਲੇ ਥਾਂ ਹੀ ਲੈ ਗਿਆ ਰੋੜ ਕੇ। 6 ਕਿੱਲੇ ਆ ਬੱਚੇ ਕੋਲੇ ਇਹਨਾਂ ਦੇ, ਦੋ ਪਰਿਵਾਰ ਏ, 6 ਕਿੱਲੇ ਇਹਨਾਂ ਕੋਲੇ ਸੀ, ਇਹਨਾਂ ਦੇ ਵੀ ਰੋੜ ਕੇ ਲੈ ਗਿਆ।
ਇਹਨਾਂ ਦੇ ਵੀ?
ਇਹਨਾਂ ਦੇ ਵੀ ਰੋੜ ਕੇ ਲੈ ਗਿਆ।
ਇਹਨਾਂ ਕੋਲ ਵੀ ਨਹੀਂ ਮਰਲਾ ਬਚਿਆ?
ਨਹੀਂ ਬਚਿਆ ਮਰਲਾ ਵੀ, ਨਾ ਘਰ ਬਚਿਆ ਨਾ ਪੈਲੀ ਬਚੀ ਆ।
ਇਹ ਜਿੰਨੇ 9 ਘਰ ਆ, 9 ਘਰਾਂ
ਨਵਾਂ ਘਰਾਂ ਦੀ ਤਬਾਹੀ ਆ ਜੀ, ਨਵਾਂ ਘਰਾਂ ਦੇ ਵਿੱਚ ਕਿਸੇ ਦੀ ਜ਼ਮੀਨ ਨਹੀਂ ਬਚੀ ਸਾਡੀ।
ਸਭ ਜ਼ਮੀਨ ਵੀ,
ਜ਼ਮੀਨ ਵੀ, ਘਰ ਵੀ ਸਾਡੇ ਚਲੇ ਗਏ, ਨਵਾਂ ਘਰਾਂ ਦੇ ਚਲੇ ਗਏ ਜੀ।
ਹਾਲਾਤ ਤੁਸੀਂ ਦੇਖਦੇ ਹੋ ਕਿ ਇਹ ਉਹ 9 ਪਰਿਵਾਰ ਨੇ ਜਿਨ੍ਹਾਂ ਦੇ ਘਰ ਤੇ ਜ਼ਮੀਨ ਕੁਝ ਵੀ ਨਹੀਂ ਬਚਿਆ, ਸਭ ਕੁਝ ਤਬਾਹ ਕਰ ਦਿੱਤਾ ਇਸ ਬਿਆਸ ਦਰਿਆ ਨੇ, ਜਿਹੜਾ ਕਿ ਕਈ ਪੀੜ੍ਹੀਆਂ ਤੱਕ ਇਹਨਾਂ ਨੂੰ ਯਾਦ ਰਹੇਗਾ। ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਸੀ ਇੱਥੇ ਰਹਿ ਰਹੇ ਸੀਗੇ, ਤਿੰਨ ਤਿੰਨ ਪੀੜ੍ਹੀਆਂ ਤੋਂ, ਚਾਰ ਚਾਰ ਪੀੜ੍ਹੀਆਂ ਤੋਂ ਇਸ ਘਰਾਂ ਦੇ ਵਿੱਚ ਰਹਿ ਰਹੇ ਸੀ ਤੇ ਅੱਜ ਦਰਿਆ ਇਹਨਾਂ ਦੇ ਘਰਾਂ ਵੱਲ ਨੂੰ ਵਹਾ ਕੇ ਲੈ ਗਿਆ। ਚਲੋ ਹੋਰ ਵੀ ਬਜ਼ੁਰਗ ਸਾਡੇ ਨਾਲ ਨੇ, ਇਹਨਾਂ ਨਾਲ ਗੱਲ ਕਰਦੇ। ਕੀ ਕਹਿਣਾ ਜੀ?
ਕਹਿਣਾ ਅਸੀਂ ਕੀ ਹੈ, ਸਾਡਾ ਰਿਹਾ ਕੁਛ ਨਹੀਂ, ਸਾਨੂੰ ਤਾਂ ਗੱਲ ਵੀ ਨਹੀਂ ਆਉਂਦੀ ਵੀ ਕੀ ਅਸੀਂ ਗੱਲ ਕਰੀਏ ਕੀ ਨਾ ਕਰੀਏ। ਚੰਗੇ ਭਲੇ ਵਸਦੇ ਰਸਦੇ ਮੰਗਤੇ ਬਣਾਦਾ ਰੱਬ ਨੇ ਸਾਨੂੰ, ਤੇ ਸਾਡੀ ਹੈਲਪ ਕਰਨ ਨੂੰ ਸਰਕਾਰ ਤਿਆਰ ਨਹੀਂ ਗੀ। ਸਾਨੂੰ ਥਾਂ ਲੈ ਕੇ ਦਿੱਤਾ ਜਾਵੇ, ਸਾਡੇ ਘਰ ਬਾਰ ਬਣਾਏ ਜਾਣ, ਜੋ ਸਾਡੇ ਸਿਰ ਤੇ ਕਰਜ਼ਾ ਚੜਿਆ ਉਹ ਸਰਕਾਰ ਮਾਫ ਕਰ ਦੇ ਸਾਡਾ। ਅਸੀਂ ਲੋਨ ਚੁੱਕੇ ਡੰਗਰਾਂ ਦੇ ਚੁੱਕੇ, ਅਸੀਂ ਆਪਣੇ ਸ਼ੈੱਡ should ਬਣਾ ਕੇ ਡੰਗਰਾਂ ਦਾ ਕੰਮ ਚਲਾਉਂਦੇ ਹਾਂ, ਨਾਲ ਪੈਲੀ ਦਾ ਚਲਾਉਂਦੇ ਹਾਂ। ਨਾ ਸਾਡੀ ਪੈਲੀ ਰਹੀ ਆ, ਨਾ ਸਾਡੇ ਘਰ ਰਹੇ ਆ। ਉਹ ਸ਼ੈੱਡ should ਵੀ ਰੁੜ ਗਏ, ਘਰ ਵੀ ਰੁੜ ਗਏ, ਪੱਕੇ ਮਕਾਨ ਬੱਚਿਆਂ ਨੂੰ ਪਾ ਕੇ ਦਿੱਤੇ ਸੀ।
ਇੱਦਾਂ ਖੁੱਲੇ ਅਸਮਾਨ ਦੇ ਵਿੱਚ ਵੇਟ ਕਰਦੇ ਰਹੇ ਨੇ ਕਿ ਸ਼ਾਇਦ ਕਦੋਂ ਸਾਡੀ ਸਰਕਾਰ ਬਾਂਹ ਫੜੇਗੀ।
ਹਾਂਜੀ, ਅਸੀਂ ਇਹ ਸੋਚਦੇ ਰਹਿੰਦੇ ਹਾਂ ਵੀ ਚੱਲ ਕੋਈ ਆਊ ਸਾਡੀ ਸੁਣੂਗਾ, ਸਾਡੀ ਕੋਈ ਹੈਲਪ ਕਰੂਗਾ, ਜਾਂ ਸਾਡੇ ਕੋਲ ਕੋਈ ਬਈ ਪੁੱਛੂ ਦੱਸੂਗਾ, ਕੋਈ ਸਾਡੀ ਗੱਲਬਾਤ ਗਾਂਹ ਚਲਾਊਗਾ, ਕੋਈ ਕਰੂਗਾ। ਰੋਜ਼ ਸਵੇਰੇ ਆ ਜਾਈਦਾ, ਰਾਤ ਨੂੰ ਜਾ ਕੇ ਕਿਸੇ ਦੇ ਘਰੇ ਰਾਤ ਕੱਢ ਲਈਦੀ, ਸਵੇਰੇ ਉੱਠੀਦਾ, ਇੱਥੇ ਉੱਠ ਕੇ ਇੱਥੇ ਆ ਜਾਈਦਾ ਵਾ। ਆਣ ਕੇ ਸੋਚਦੇ ਰਹੀਦਾ ਵੀ ਕਦੋਂ ਸਾਡਾ ਘਰ ਬਣੂਗਾ, ਕਦੋਂ ਅਸੀਂ ਘਰ ਵਾਲੇ ਬਣਾਂਗੇ। ਮੰਗਤੇ ਰੱਬ ਨੇ ਜੇ ਸਾਨੂੰ ਬਣਾ ਦਿੱਤਾ ਵਾ।
ਪਰ ਸਰਕਾਰਾਂ ਨੇ ਪਾਣੀ ਛੱਡਿਆ ਤੇ ਰੱਬ ਨੇ ਗਾੜੀ ਸਾਡੇ ਘਰ ਰੁੜੇ। ਜੇ ਸਰਕਾਰਾਂ ਪਾਣੀ ਥੋੜਾ ਥੋੜਾ ਛੱਡਣ, ਕਿਸੇ ਹਿਸਾਬ ਕਿਤਾਬ ਨਾਲ ਛੱਡਣ, ਦਰਿਆਵਾਂ ਦੀ ਖਲਾਈ ਕਰਨ, ਦਰਿਆ ਡੂੰਘੇ ਹੋਣ ਤੇ ਆਪੇ ਨਾ ਪਾਣੀ ਪਾਸੇ ਟੁੱਟੇ, ਨਾ ਕਿਸੇ ਦਾ ਨੁਕਸਾਨ ਹੋਵੇ, ਨਾ ਫਸਲਾਂ ਮਰਨ, ਨਾ ਘਰ ਰੁੜਨ। ਚਲੋ ਫਸਲਾਂ ਮਰੀਆਂ ਦਾ ਦੁੱਖ ਇੰਨਾ ਨਹੀਂ ਆਉਂਦਾ ਜਿੰਨਾ ਘਰ ਦਾ ਦੁੱਖ ਆਉਂਦਾ। ਤੇ ਘਰ ਵੀ ਰੁੜ ਗਿਆ ਤੇ ਪੈਲੀ ਵੀ ਰੁੜ ਗਈ। ਫਸਲ ਤੇ ਜਿੰਨਾਂ ਦੀ ਮਰੀ ਉਹ ਲੋਕਾਂ ਸਾਰਿਆਂ ਦੀ ਮਰੀ, ਤੇ ਪਰ ਸਾਡੇ ਤੇ ਨਾ ਪੈਲੀ ਰਹੀ, ਨਾ ਘਰ ਰਿਹਾ, ਨਵਾਂ ਘਰਾਂ ਦਾ ਕੁਛ ਨਹੀਂ ਰਿਹਾ।
ਇਹ ਬੱਚੇ ਛੋਟੇ ਛੋਟੇ ਵੀ ਨਾਲ ਨੇ, ਜਿਹੜੇ ਬੱਚੇ ਪੜ੍ਹਾਈ ਕਰਦੇ ਨੇ, ਹੁਣ 2 ਮਹੀਨੇ ਤੋਂ ਹੋ ਗਏ ਆਪਣੇ ਪਰਿਵਾਰ ਦੇ ਵਿੱਚ ਇੱਥੇ ਸਹਾਰਾ ਬਣੇ ਹੋਏ ਨੇ, ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਨੇ, ਆਪਣੇ ਬਜ਼ੁਰਗਾਂ ਦਾ ਧਿਆਨ ਰੱਖਦੇ ਨੇ। ਕਿ ਬੇਟੇ ਸਕੂਲ ਜਾਂਦੇ ਜਾਂ ਨਹੀਂ ਹੁੰਦੇ?
ਹਾਂਜੀ, ਜਾਂਦੇ।
ਜਾਂਦੇ ਸਕੂਲ?
ਹਾਂਜੀ।
ਤੁਹਾਡਾ ਵੀ ਘਰ ਸੀ ਇੱਥੇ?
ਹਾਂਜੀ, ਉੱਥੇ ਹੀ।
ਹਾਂ, ਤੇ ਘਰ, ਅੱਛਾ, ਘਰ ਰੁੜ ਗਿਆ?
ਹਾਂਜੀ, ਰੁੜ ਗਿਆ।
ਜ਼ਮੀਨ ਬਚੀ?
ਜ਼ਮੀਨ ਵੀ ਰੁੜ ਗਈ।
ਜ਼ਮੀਨ ਵੀ ਰੁੜ ਗਈ।
ਹਾਂਜੀ।
ਕਿਸ ਤਰ੍ਹਾਂ ਲੱਗਦਾ ਕਿ ਜਦੋਂ ਆਪਾਂ ਘਰ ਤੋਂ ਬੇਘਰ ਹੋ ਜਾਂਦੇ ਆ, ਕੋਈ ਆਸ ਹੈ ਕਿਸੇ ਸਰਕਾਰ ਤੱਕ?
ਨਹੀਂ, ਬਿਲਕੁਲ ਵੀ ਨਹੀਂ। ਜਿੰਨਾ ਤੱਕ ਪੈਂਦਾ ਨਹੀਂ ਆ, ਓਨਾ ਤੱਕ ਤਾਂ ਨਹੀਂ।
ਨਹੀਂ ਲੱਗਦਾ ਨਹੀਂ ਕਿ ਸਰਕਾਰ ਤੁਹਾਡੀ ਬਾਂਹ ਫੜੇਗੀ?
ਨਹੀਂ, ਜਿੰਨਾ ਚਿਰ ਅਜੇ ਕੋਈ ਪਾਉਂਦਾ ਨਹੀਂ, ਓਨਾ ਚਿਰ।
ਆਸ ਕਿੱਥੋਂ ਰੱਖੀ ਹੁਣ ਤੁਸੀਂ? ਨਾ ਤਾਂ ਜ਼ਮੀਨ ਬਚੀ, ਨਾ ਘਰ ਬਚਿਆ, ਆਸ ਕਿੱਥੋਂ ਰੱਖੀ ਕਿ ਕਿੱਥੋਂ ਤੁਸੀਂ ਆਪਣਾ ਗੁਜ਼ਾਰਾ ਕਰੋਗੇ, ਘਰ ਕਿੱਥੋਂ ਬਣਾਓਗੇ?
ਮੈਂ ਆਪਦੀ ਮਿਹਨਤ ਨਾਲ ਬਣਾਵਾਂਗੇ, ਜਿੱਦਾਂ ਅਸੀਂ ਅੱਗੇ ਮਿਹਨਤ ਕਰਦੇ ਸੀ, ਦਿਹਾੜੀ ਦਿਹੂੜੀ ਕਰ ਕਰ ਆਪਦਾ ਘਰ ਬਣਾਇਆ ਸੀ। ਉਹ ਵੀ ਹੁਣ ਬਾਬਾ ਰੋੜ ਕੇ ਲੈ ਗਿਆ। ਹਾਂਜੀ।
ਦੇਖਿਆ, ਹੌਸਲੇ ਦੇਖੋ ਬੱਚੇ ਦੇ ਕਿ ਘਰ ਜਿਹੜਾ ਅਸੀਂ ਆਪਣੀ ਮਿਹਨਤ ਨਾਲ ਬਣਾਵਾਂਗੇ, ਜਿੱਦਾਂ ਪਹਿਲਾਂ ਬਣਾਇਆ ਸੀ। ਨਿੱਕੇ ਨਿੱਕੇ ਬੱਚੇ ਬੇਘਰ ਹੋ ਗਏ, ਬੇਆਸਰੇ ਹੋ ਗਏ। ਹੰਝੂ ਰੁਕ ਨਹੀਂ ਰਹੇ ਹੰਝੂ। ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੇ ਬਜ਼ੁਰਗਾਂ ਦੇ ਜਿਹੜੇ ਆ ਅੱਖਾਂ ਦੇ ਵਿੱਚ ਨਮੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤਕਲੀਫ ਦੇ ਵਿੱਚ ਨੇ। ਤੁਸੀਂ ਸੋਚੋ ਕਿ ਜੇਕਰ ਘਰ ਤੁਹਾਡਾ ਰੁੜ ਗਿਆ ਤੇ ਕੀ ਤੁਸੀਂ ਕਰੋਗੇ? ਤੁਹਾਡਾ ਘਰ ਵਹਿ ਜਾਵੇ ਤਾਂ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਾਰਾ ਕੱਟੋਗੇ? ਖੁੱਲੇ ਅਸਮਾਨਾਂ ਦੇ ਵਿੱਚ ਰਹਿਣਾ, ਜਿਹੜੇ ਰਹਿ ਰਹੇ ਨੇ ਮਜਬੂਰ ਨੇ ਅੱਜ ਕਿਵੇਂ। ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ, ਅੱਗੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਪਰ ਮਤਲਬ ਕਿ ਨਹੀਂ ਗੱਲ ਹੋ ਰਹੀ। ਪਾਣੀ ਦਾ ਪੱਧਰ ਵਧਿਆ ਬਿਆਸ ਦਾ, ਘਰ ਤੁਹਾਡਿਆਂ ਵਹਾ ਕੇ ਲੈ ਗਿਆ।
ਨਹੀਂ, ਔਖਾ ਭਾਈ ਰਹਿਣਾ ਔਖਾ। ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਲੋਕਾਂ ਦੀਆਂ, ਸਮਾਨ ਜਿਹੜਾ ਮਾੜਾ ਮੋੜ ਬਚਿਆ ਵੀ ਬਚਿਆ ਵਰਗਾ, ਨਾ ਬਚਿਆ ਵਰਗਾ। ਬਹੁਤ ਹਾਲਾਤ ਮਾੜੇ ਭਾਜੀ, ਜਿੰਨਾ ਬਣਦਾ ਨਹੀਂ ਕੁਝ, ਕਾਹਦੇ ਆ ਜੀਣੇ ਸਾਡੇ। ਇਹਨੂੰ ਤਾਂ ਹੀ ਆਪ ਹੀ ਰੁੜ ਜਾਂਦੇ, ਉਹ ਚੰਗਾ ਨਾ। ਇਸ ਤਰ੍ਹਾਂ ਮਰ ਮਰ ਲਾ ਜ਼ਿੰਦਗੀ ਕੱਟਣੀ ਪੈਂਦੀ ਸਾਨੂੰ।
ਅੱਗ ਜਾ ਮਰ ਮਰ ਜ਼ਿੰਦਗੀ ਕੱਢਦੇ ਆ ਕਿ ਜਾ ਨਾ।
ਸਿੱਖ ਸੰਗਤਾਂ ਜੇ ਸਰਕਾਰਾਂ ਤੱਕ ਆਸ ਨਹੀਂ, ਸਿੱਖ ਸੰਗਤਾਂ ਹੈ ਜਿਹੜੀਆਂ ਤੁਹਾਡੀਆਂ ਬਾਂਹ ਫੜਨਗੀਆਂ। ਕਹਿੰਦੇ ਚੈੱਕ ਮਿਲੇ ਸੀ ਤੁਹਾਨੂੰ 1-1 ਲੱਖ 20 ਹਜ਼ਾਰ ਦੇ, ਕਿਦਾਂ?
ਮੁੱਲ ਨਹੀਂ ਦਿੱਤੇ ਗਏ ਭਾਜੀ, ਫੋਟੋ ਲਵਾਈਆਂ ਨਾ।
ਚੈੱਕ ਦੇ ਕੇ?
ਹਾਂਜੀ, 1 ਰੁਪਈਆ ਨਹੀਂ ਆਇਆ ਸਰਕਾਰਾਂ ਵੱਲੋਂ ਸਾਨੂੰ। ਵੀਰਾਂ ਭਰਾਵਾਂ ਦੀ ਹੈਲਪ ਹੋਈ ਥੋੜੀ ਬਾਰੀ।
ਚੈੱਕ ਦਿੱਤੇ ਤੁਹਾਨੂੰ ਤਾਂ ਸਰਕਾਰ ਨੇ?
ਦਿੱਤੇ ਆ, ਸਰਪੰਚ ਸਾਹਿਬ ਨੂੰ ਦਿੱਤੇ, ਆਉਂਦਾ ਤੁਹਾਡੇ ਖਾਤੇ 'ਚ ਮਾਲ ਪਾ ਦੂਗਾ ਤੇ ਫੋਟੋਆਂ ਲਵਾ ਲਈਆਂ, ਲਾਉਣ ਕਰਾ ਜਾਣੀਆਂ।
ਅੱਛਾ, ਫਿਰ ਚੈੱਕ ਵਾਪਸ ਲੈ ਗਏ?
ਵਾਪਸ ਹੋ ਗਏ ਸਾਹਿਬ ਜੀ। ਤੁਹਾਨੂੰ ਫੰਡ ਵਧਾ ਕੇ ਦਵਾਂਗੇ ਜੀ। ਨਾ ਫੰਡ ਵਧਾਇਆ ਤੇ ਨਾ ਸਾਨੂੰ ਦਿੱਤੇ ਜੀ। ਮਤਲਬ ਸਾਨੂੰ 1 ਰੁਪਈਆ ਨਹੀਂ ਸਰਕਾਰ ਲੋਇਆ।
ਸਰਕਾਰ ਪਹੁੰਚੀ? 2 ਮਹੀਨੇ ਹੋ ਗਏ ਬੇਘਰ ਬੈਠੇ ਤੁਸੀਂ।
ਕੋਈ ਨਹੀਂ ਪਹੁੰਚਿਆ ਭਾਜੀ, ਕੋਈ ਨਹੀਂ ਪਹੁੰਚਿਆ।
ਸਰਕਾਰ ਦਾ ਨਾਲ ਕੋਈ ਗੱਲਬਾਤ ਨਹੀਂ ਹੋਈ ਤੁਹਾਡੀ?
ਕੋਈ ਗੱਲਬਾਤ ਨਹੀਂ ਹੋਈ ਭਾਜੀ, ਕੋਈ ਗੱਲ।
ਔਖੇ ਹੁੰਦਾ ਸਮਾਂ, ਔਖਾ ਵਾ, ਗੱਲ ਹੋਣੀ ਬੜੀ ਔਖੀ ਹੁੰਦੀ ਨੇ। ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਈਏ ਤਸਵੀਰਾਂ ਕਿ ਇਹ ਪਰਿਵਾਰ ਇੱਥੇ ਰਹਿੰਦਾ ਸੀ, ਇੱਥੇ ਇਹਨਾਂ ਦੇ ਘਰ ਸੀਗੇ। ਇਸ ਜਗ੍ਹਾ ਤੇ ਤਿੰਨ ਘਰ ਸੀਗੇ, ਉਸ ਤੋਂ ਬਾਅਦ ਇੱਥੇ ਦੋ ਘਰ ਸੀਗੇ, ਉਸ ਤੋਂ ਬਾਅਦ ਇਹਦੇ ਨਾਲ ਹੀ ਪਰਲੀ ਸਾਈਡ ਤੇ ਫਿਰ ਤਿੰਨ ਘਰ ਸੀ, ਜਿਸ ਦੇ ਵਿੱਚ ਦੀ ਤੁਸੀਂ ਦੇਖ ਸਕਦੇ ਹੋ ਦਰਿਆ ਬਹੁਤ ਹੀ ਸਪੀਡ ਦੇ ਨਾਲ ਵਹਿ ਰਿਹਾ ਹੈ। ਕੁਦਰਤ ਦੀ ਮਾਰ ਇਸ ਪਰਿਵਾਰਾਂ ਤੇ ਪਈ ਆ, ਪਰ ਕੁਦਰਤ ਦੀ ਮਾਰ ਜਦੋਂ ਪੈ ਜਾਂਦੀ ਆ, ਫਿਰ ਸਰਕਾਰਾਂ ਦਾ ਫਰਜ਼ ਬਣਦਾ ਹੁੰਦਾ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਉਂਦੇ ਆ, ਕਿ ਉਹ ਸਾਡੀ ਬਾਂਹ ਫੜਨਗੇ, ਪਰ ਉਹਨਾਂ ਤੱਕ ਵੀ ਇਹਨਾਂ ਦੀਆਂ ਆਸਾਂ ਜਿਹੜੀਆਂ ਉਹ ਜਾਗ ਨਹੀਂ ਰਹੀਆਂ। ਸਿੱਖ ਸੰਗਤਾਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਜੇਕਰ ਇਹ ਘਰ ਢੱਠੇ ਨੇ, ਉਹਨਾਂ ਨੂੰ ਬਣਾ ਦਿੱਤਾ ਜਾਵੇ। ਤਸਵੀਰਾਂ ਤੁਹਾਨੂੰ ਇੱਥੇ ਆਲੇ ਦੁਆਲੇ ਹੋਰ ਵੀ ਦਿਖਾ ਦਿੰਦੇ। ਤੁਸੀਂ ਰੇਤਾ ਦੇਖ ਸਕਦੇ ਹੋ ਕਿ ਕਿੱਡੀਆਂ ਰੇਤਾ ਬਣੇ ਹੋਏ ਨੇ, ਧੋੜੇ ਲੱਗੇ ਹੋਏ ਨੇ, ਪਹਾੜ ਬਣੇ ਹੋਏ ਨੇ। ਇੰਨੀ ਇੰਨੀ ਰੇਤਾ ਜਿਹੜੀ ਇੱਥੋਂ ਇਕੱਠੀ ਕਰ ਚੁੱਕੇ ਨੇ ਕਿ ਇਸ ਦਰਿਆ ਨੂੰ, ਇਸ ਨੂੰ ਬੰਨ ਲਾ ਕੇ ਸ਼ਾਇਦ ਰੋਕਿਆ ਜਾਵੇ। ਇਹ ਬੰਜਰ ਜ਼ਮੀਨਾਂ ਬਣ ਚੁੱਕੀਆਂ ਨੇ, ਜਿੱਥੇ ਸੋਨੇ ਵਰਗੀਆਂ ਫਸਲਾਂ ਇੱਥੇ ਉੱਗੀਆਂ ਸੀ ਕਿਸੇ ਸਮੇਂ। ਇਹ ਹਾਲਾਤ ਤੁਹਾਨੂੰ ਸਾਫ਼ ਨਜ਼ਰ ਆ ਰਹੇ ਨੇ। ਗਰਾਊਂਡ ਜ਼ੀਰੋ ਤੋਂ ਤੁਹਾਨੂੰ ਇਸੇ ਤਰ੍ਹਾਂ ਤਸਵੀਰਾਂ, ਲੋਕਾਂ ਦੇ ਹਾਲਾਤ, ਲੋਕਾਂ ਦੇ ਉਹ ਹਾਲਾਤ ਜਿਹੜੇ ਕੋਈ ਵੀ ਚੈਨਲ ਤੁਹਾਨੂੰ ਨਹੀਂ ਦਿਖਾਵੇਗਾ। ਕਪੂਰਥਲਾ ਤੋਂ ਕੈਮਰਾਮੈਨ ਨਿਰਮਲ ਦੇ ਨਾਲ ਚਰਨਜੀਤ ਸਿੰਘ ਢਿੱਲੋਂ, Punjab Uncut TV.